ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਨਿਊਜ਼ ਜੀ, ਮੈਂ ਹਾਂ ਜਗਸੀਤ ਸਿੰਘ ਬਿੱਲੂ। ਅੱਜ ਜਿਹੜੇ ਤੁਹਾਨੂੰ ਅਸੀਂ ਇਹ ਜਗ੍ਹਾ ਦੇ ਦਰਸ਼ਨ ਕਰਾ ਰਹੇ ਹਾਂ, ਇਹ ਬਹੁਤ ਹੀ ਪਵਿੱਤਰ ਜਗ੍ਹਾ ਹੈ। ਇਹ ਤਾਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਦੇ ਸਾਥੀ ਧੰਨ ਧੰਨ ਬਾਬਾ ਸ਼੍ਰੀ ਨਗਨ ਸਾਹਿਬ ਦੇ ਇਹ ਜਿਹੜਾ ਤਪ ਸਥਾਨ ਹੈ, ਤੋਪਖਾਨਾ ਨਾਭਾ ਗੇਟ ਸੰਗਰੂਰ ਬਣਿਆ ਹੋਇਆ ਹੈ। ਇਹਨਾਂ ਦਾ ਫੋਨ ਨੰਬਰ ਹੈ ਜ਼ੀਰੋ ਇੱਕ ਛੇ ਬਹੱਤਰ ਬਾਈ ਅਠਾਈ ਵੀਹ। ਇਹ ਜਗ੍ਹਾ ਦੇ ਵਿੱਚ ਲੋਕ ਦੇਖੋ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਇੱਥੇ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਦੇਸਾਂ ਵਿਦੇਸਾਂ ਵਿੱਚ ਲੋਕ ਇੱਥੇ ਨਤਮਸਤਕ ਹੁੰਦੇ ਨੇ। ਹਰ ਇੱਕ ਤਰ੍ਹਾਂ ਦੀ ਲੋਕ ਇੱਥੇ ਸੁੱਖ ਪੂਰੀ ਹੁੰਦੀ ਹੈ। ਪੁੱਤਾਂ ਨਾਲ ਪੁੱਤ ਮਿਲਦਾ, ਦੁੱਧ ਨਾਲ ਦੁੱਧ ਮਿਲਦਾ। ਇੱਥੇ ਅਸੀਂ ਦੇਖਿਆ ਹੈ ਵੀ ਇੱਥੇ ਨਿੰਮ ਵੀ ਬਹੁਤ ਚੜ੍ਹਾਏ ਹੋਏ ਹੈ ਅਤੇ ਤੁਸੀਂ ਦੇਖੋ ਆਹ ਜਿਹੜੇ ਅੱਧੇ ਨਿੰਮ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਨਿੰਮ ਬਹੁਤ ਚੜ੍ਹਾਏ ਹੋਏ ਆ। ਵਿਦੇਸ਼ਾਂ ਜਾਣ ਵਾਲੇ ਵੀ ਜਹਾਜ਼ ਵੀ ਚੜ੍ਹਾਏ ਹੋਏ ਆ। ਆਹ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ, ਇਹ ਅਸਥਾਨ ਹੈ ਜਿਹੜਾ ਇਹ ਬਾਬਾ ਜੀ ਦਾ ਬਹੁਤ ਸੁੰਦਰ ਬਣਿਆ ਹੋਇਆ। ਬੜੀ ਇੱਥੇ ਸ਼ਾਂਤੀ ਹੈ। ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਸ਼ੋਭਿਤ ਹੈ। ਨੀਚੇ ਬਾਬਾ ਜੀ ਦੀ ਸਮਾਧ, ਉੱਪਰ ਪਾਠ ਬੀਬੀਆਂ ਕਰਦੀਆਂ। ਦੇਖੋ ਬੀਬੀਆਂ ਬੈਠੀਆਂ ਨੇ, ਪਾਠ ਕਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਆ ਕੇ। ਇੱਥੇ ਜਿਹੜੀ ਇਹ ਸਮਾਧ ਹੈ, ਇਹ ਬਾਬਾ ਜੀ ਦਾ ਅ, ਬਣੀਆਂ ਹੋਈਆਂ ਨੇ। ਇੱਥੇ ਵੀ ਲੋਕ ਮੱਥਾ ਟੇਕਦੇ ਆ। ਤਿੰਨ ਸਮਾਧਾਂ ਬਣੀਆਂ, ਤਿੰਨੇ ਹੀ ਬਾਬਾ ਜੀ ਦੀਆਂ ਬਣੀਆਂ। ਇੱਥੇ ਲੋਕ ਅ, ਆਪਣੀਆਂ ਮੰਗਾਂ ਪੂਰੀਆਂ, ਆਪਣੀਆਂ ਇੱਛਾ ਪੂਰੀਆਂ ਕਰਨ ਵਾਸਤੇ ਆਪਣੀਆਂ ਜਿਹੜੀਆਂ ਸ਼ਰਧਾ ਲੈ ਕੇ ਆਉਂਦੇ ਨੇ, ਉਹ ਇੱਥੇ ਪੂਰੀ ਹੁੰਦੇ। ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੋਇਆ ਹੈ ਤੇ ਐਤਵਾਰ ਨੂੰ ਇੱਥੇ ਅ, ਜਲੇਬੀਆਂ ਦਾ ਲੰਗਰ ਲੱਗਦਾ ਹੈ। ਇਹ ਬਾਬਾ ਜੀ ਦੀ ਸਮਾਧ ਤੁਹਾਨੂੰ ਦਿਖਾ ਰਿਹਾ ਜਿਹੜੀ, ਤੁਸੀਂ ਦਰਸ਼ਨ ਵੀ ਕਰ ਲਓ ਅਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜਿਹੜੇ ਬਾਬਾ ਜੀ ਨੂੰ ਮੰਨਦੇ ਆ, ਤਾਂ ਕਿ ਤੁਹਾਡੀ ਵੀ ਮਨੋਕਾਮਨਾ ਪੂਰੀਆਂ ਹੋਣ। ਤਾਂ ਤੁਸੀਂ ਜ਼ਰੂਰ ਇਹ ਵੀਡੀਓ ਸ਼ੇਅਰ ਤੇ ਲਾਈਕ ਕਰਿਓ। ਇੱਥੇ ਦੇ ਪੁਜਾਰੀ ਜਿਹੜੇ ਹੈਗੇ, ਉਹਨਾਂ ਨੇ ਦੱਸਿਆ ਸੀ ਇਹ ਬਾਬਾ ਜੀ ਬਹੁਤ ਅ, ਨਗਨ ਅਵਸਥਾ 'ਚ ਰਹਿੰਦੇ ਸੀਗੇ ਅਤੇ ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਸ਼ਕਤੀਸ਼ਾਲੀ ਬਾਬਾ ਜੀ ਨੇ, ਤਾਂ ਬਾਬਾ ਇੱਥੇ ਲੈ ਕੇ ਆਏ ਫਿਰ ਬਾਬਾ ਜੀ ਨੂੰ ਅਤੇ ਇਹ ਸਮਾਧ ਬਣਾਈ ਹੈ ਬਾਬਾ ਜੀ ਦੀ ਯਾਦ ਦੇ ਵਿੱਚ। ਇਹ ਬਹੁਤ ਪੁਰਾਣੀ ਹੈ, ਮਤਲਬ ਘੱਟੋ ਘੱਟ ਚਾਰ ਪੰਜ ਸੌ ਸਾਲ ਪੁਰਾਣੀ ਹੈ। ਜਿਹੜੇ ਇੱਥੇ ਦਰਖਤ ਲੱਗੇ ਹੋਏ ਪਿੱਪਲ, ਉਹਨਾਂ ਦੀਆਂ ਜੜ੍ਹਾਂ ਵੀ ਐਂ ਵੱਡੀਆਂ ਮੋਟੀਆਂ ਹੋ ਗਈਆਂ ਨੇ ਅਤੇ ਉਹਨਾਂ ਜਿਵੇਂ ਦਾੜ੍ਹੀ ਕਹਿ ਲੈਂਦੇ ਆਪਾਂ ਦਰਖਤ ਦੀ, ਉੱਦਾਂ ਦੀ ਹੋਈ ਪਈ ਹੈ। ਅਤੇ ਇੱਥੇ ਦੇਖੋ ਲੋਕ ਲੱਖਾਂ ਹਰ ਐਤਵਾਰ ਹਰ ਤਰ੍ਹਾਂ ਰੋਜ਼ ਡੇਲੀ ਆਉਂਦੇ ਆ ਲੋਕ ਇੱਥੇ ਨਤਮਸਤਕ ਹੁੰਦੇ ਆ, ਆਪਦੀਆਂ ਸੁੱਖਾਂ ਪੂਰੀਆਂ ਕਰਨ ਵਾਸਤੇ ਇੱਥੇ ਸਮਾਧ ਦੇ ਦਰਸ਼ਨ ਕਰਨ ਆਉਂਦੇ ਨੇ, ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ।